ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਭੁੱਚੋ ਦੇ ਨੇੜੇ ਇੱਕ ਕਰੂਰਤਾ ਨਾਲ ਭਰੇ ਹੋਏ ਗਊਵੰਸ਼ ਨੂੰ ਗਊ ਪ੍ਰੇਮੀਆਂ ਅਤੇ ਐੱਸ ਐੱਸ ਐਫ ਅਤੇ ਭੁੱਚੋ ਦੀ ਪੁਲਿਸ ਵੱਲੋਂ ਫੜਿਆ ਗਿਆ। ਗਊ ਪ੍ਰੇਮੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਕਿ ਇੱਕ ਕੈਂਟਰ ਦੇ ਵਿੱਚ ਗਊ ਵੰਸ਼ ਨੂੰ ਕਰੂਰਤਾ ਨਾਲ ਭਰ ਕੇ ਬਠਿੰਡਾ ਵੱਲ ਆ ਰਿਹਾ, ਜਿਸ ਦੀ ਸੂਚਨਾ ਉਹਨਾਂ ਨੇ ਪੁਲਿਸ ਨੂੰ ਦਿੱਤੀ। ਪੁਲਿਸ ਨੂੰ ਸੂਚਨਾ ਮਿਲਦੇ ਮਿਲਣ ਦੇ ਸਾਰ ਹੀ ਐੱਸ ਐੱਸ ਐਫ ਦੀਆਂ ਟੀਮਾਂ ਅਤੇ ਭੁੱਚੋ ਪੁਲਿਸ ਨੇ ਟੋਲ ਪਲਾਜ਼ਾ ਦੇ ਨੇੜੇ ਨਾਕਾ ਲਗਾ ਕੇ ਕੈਂਟਰ ਨੂੰ ਰੋਕਿਆ ਗਿਆ ਤੇ ਉਹਦੀ ਚੈਕਿੰਗ ਕੀਤੀ ਗਈ। ਚੈਕਿੰਗ ਦੇ ਦੌਰਾਨ ਪਾਇਆ ਗਿਆ ਕਿ ਕੈਂਟਰ ਦੇ ਵਿੱਚ ਗਊ ਵੰਸ਼ ਕਰੂਰਤਾ ਨਾਲ ਭਰਿਆ ਹੋਇਆ ਹੈ ਤੇ ਉਸ ਦੇ ਡਰਾਈਵਰ ਨੂੰ ਅਤੇ ਕੰਡਕਟਰ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਆਪਾਂ ਪੁ- ਜਾਣਦੇ ਹਾਂ ਪੂਰਾ ਮਾਮਲਾ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ ਅਤੇ ਗਊ ਵੰ- ਗਊ ਪ੍ਰੇਮੀਆਂ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਜੈ।
ਗਊ ਮਾਤਾ ਕੀ ਜੈ।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗਊ ਹੱਤਿਆ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਮੈਂ ਪੰਕਜ ਅਰੋੜਾ, ਪੰਚਾਇਤੀ ਗਊਸ਼ਾਲਾ ਭੁੱਚੋ ਮੰਡੀ ਵੱਲੋਂ ਇਹ ਗਊ ਹੱਤਿਆ ਬਾਰੇ ਬਹੁਤ ਨਿਖੇਧੀ ਕਰਦਾ ਕਿ ਅਸੀਂ ਤਾਂ ਹਿੰਦੂ ਧਰਮ ਗਊ ਮਾਤਾ ਨੂੰ ਅਸੀਂ ਤਾਂ ਬਹੁਤ ਸੇਵਾ ਕਰਦੇ ਹਾਂ। ਇਹ 'ਚ ਤੇਤੀ ਦੇਵੀ ਦੇਵਤਿਆਂ ਦਾ ਕਰੋੜਾਂ ਦਾ ਵਾਸ ਹੈ। ਇਹ ਸਾਡੀ ਪੂਜਨੀਕ ਦੀ ਗਊ ਹੈ, ਪਰ ਲੋਕ ਜਿਹੜੇ ਹੱਤਿਆ ਕਰ ਰਹੇ ਹੈ ਬਹੁਤ ਨਿੰਦਿਆ ਹੈ। ਇਸ ਦਾ ਅਸੀਂ ਪੂਰਾ ਕੋ- ਵਿਰੋਧ ਕਰਦੇ ਹਾਂ ਤੇ ਜਿਹੜੇ ਬੰਦੇ ਇਹ ਕਰ ਰਹੇ ਹੈ ਉਹਨਾਂ ਦੇ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਹੁਣ ਇਹਨੂੰ ਰਲ ਮਿਲ ਕੇ ਮੰਡੀ ਦੇ ਸਹਿਯੋਗ ਨਾਲ ਅਸੀਂ ਇੱਥੇ ਜਿਹੜੀ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਉੱਥੇ ਵਾਸ ਦਵਾਵਾਂਗੇ ਤੇ ਇਹਨਾਂ ਨੂੰ ਅੱਗੇ ਜਿਹੜਾ ਇਹਦਾ ਜੇ ਕੋਈ ਲਸ- ਸਹਾਇਤਾ ਦੀ ਲੋੜ ਹੈ ਤਾਂ ਉਹ ਸਹਾਇਤਾ ਹੀ ਦੇਵਾਂਗੇ।
ਮੈਂ ਜੀ ਡਾਕਟਰ ਪ੍ਰਵਿੰਦਰ ਬੰਸਲ, ਸੰਯੁਕਤ ਸਨਾਤਨ ਗੌ ਰਕਸ਼ਾ ਬੰਧਨ ਰਾਸ਼ਟਰੀ ਅਧਿਅਕਸ਼। ਅੱਜ ਇੱਕ ਸਾਨੂੰ ਨਵੀਂ ਗੱਲ ਦਾ ਪਤਾ ਲੱਗਿਆ ਸਾਡੇ ਆਦਰਨੀय ਪੁਲਿਸ ਪ੍ਰਸ਼ਾਸਨ ਤੋਂ, ਜਦੋਂ ਅਸੀਂ ਕਿਹਾ ਚਾਰ ਵਜੇ ਦੇ ਇਹ ਗਊਵੰਸ਼ ਅਸੀਂ ਫੜੇ ਹੈ, ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ ਔਰ ਗਊਵੰਸ਼ ਵੀ ਪਰੇਸ਼ਾਨ ਹੋ ਰਿਹਾ ਹੈ, ਤਾਂ ਸਾਡੇ ਚੌਂਕੀ ਇੰਚਾਰਜ ਕਹਿੰਦੇ ਸਾਡਾ ਵੀ ਕੋਈ ਸਿਸਟਮ ਹੁੰਦਾ ਹੈ। ਸਾਨੂੰ ਉਹ ਸਿਸਟਮ ਦਾ ਨਹੀਂ ਹਜੇ ਤੱਕ ਪਤਾ ਲੱਗਿਆ ਵੀ ਚਾਰ ਵਜੇ ਦੇ ਹੈ, ਇਹਨਾਂ ਦੀ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਖਾਣ ਪਾਣ ਨੂੰ ਪਾਣੀ ਦਿੱਤਾ ਜਾਵੇ। ਤਾਂ ਅਸੀਂ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ, ਐਸਐਸਪੀ ਨੂੰ ਔਰ ਚੰਡੀਗੜ੍ਹ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਕੋਈ ਐਸੀ ਘਟਨਾ ਹੁੰਦੀ ਹੈ, ਕਿਸੇ ਗਊ ਵੰਸ਼ ਨੂੰ ਫੜਿਆ ਜਾਂਦਾ ਹੈ, ਤਾਂ ਉਹਦੇ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਆਜ਼ਾਦ ਕੀਤਾ ਜਾਵੇ, ਉਹਨਾਂ ਨੂੰ ਖਾਣ ਪੀਣ ਦੀ ਵਿਵਸਥਾ ਕੀਤੀ ਜਾਵੇ, ਨਾ ਕਿ ਚਾਰ ਚਾਰ ਘੰਟੇ ਉਹਨਾਂ ਨੂੰ ਬੰਦੀ ਬਣਾਇਆ ਜਾਂਦਾ ਹੈ। ਅਸੀਂ ਮੁਲਜ਼ਮਾਂ ਵਾਂਗੂ ਥਾਣੇ ਦੇ ਬਾਹਰ ਖੜੇ ਰਹਿੰਦੇ ਹਾਂ ਔਰ ਜਿਹੜਾ ਗੇਟ ਤੇ ਇੰਚਾਰਜ ਹੁੰਦਾ ਹੈ, ਉਹ ਜਿੰਦਾ ਲਾ ਲੈਂਦਾ ਜੀ ਥਾਣੇ ਨੂੰ। ਇਹ ਸਾਨੂੰ ਬਹੁਤ ਹੀ ਸ਼ਰਮ ਦੀ ਗੱਲ ਹੈ, ਤਾਂ ਇਸ ਤੇ ਵੀ ਧਿਆਨ ਦਿੱਤਾ ਜਾਵੇ।
ਅ, ਮੇਰਾ ਨਾਮ ਸੰਦੀਪ ਵਰਮਾ ਜੀ, ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ ਜੀ। ਇਹ ਜੀ ਸਾਡੇ ਅ, ਸੁਖਵੰਤ ਸਿੰਘ ਹੈਪੀ ਜੀ, ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਹੈ ਜੀ। ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਗਊਆਂ ਦਾ ਟਰੱਕ ਭਰ ਕੇ ਜੀ ਵਾਇਆ ਬਠਿੰਡਾ ਹੁੰਦਾ ਹੋਇਆ, ਰਾਮਪੁਰਾ ਹੁੰਦਾ ਹੋਇਆ, ਇਹਨੇ ਮੈਵਾਤ ਕੱਟਣ ਦੇ ਨਾਲ ਜਾਣਾ ਜੀ। ਇਹ ਕੋਟਕਪੂਰਾ ਸਾਈਡ ਤੋਂ ਭਰ ਕੇ ਆਇਆ। ਅਸੀਂ ਇਸ ਦੀ ਇਤਲਾਹ ਅ, ਆਪਦੀਆਂ ਟੀਮਾਂ ਨੂੰ ਦਿੱਤੀ। ਸਾਡੇ ਪਰਮਿੰਦਰ ਬੰਸਲ ਜੀ ਬਠਿੰਡਾ ਤੋਂ, ਕਾਕਾ ਜੀ, ਉਹਨਾਂ ਨੂੰ ਇਸ ਦੀ ਇਤਲਾਹ ਦਿੱਤੀ ਤੇ ਅਸੀਂ ਬਠਿੰਡਾ ਪੁਲਿਸ ਕੰਟਰੋਲ ਰੂਮ ਨੂੰ ਵੀ ਇਸ ਦੀ ਸੂਚਨਾ ਦਿੱਤੀ। ਤਾਂ ਇਹ ਟਰੱਕ ਭੁੱਚੋ ਟੋਲ ਪਲਾਜ਼ੇ ਤੇ ਅ, ਆਪਣਾ ਸੜਕ ਸੁਰੱਖਿਆ ਫੋਰਸ ਅਤੇ ਚੌਂਕੀ ਭੁੱਚੋ ਮੰਡੀ ਦੇ ਸਹਿਯੋਗ ਨਾਲ ਫੜਿਆ ਗਿਆ ਜੀ। ਇਹ ਜੀ ਪਿਛਲੇ ਲੰਮੇ ਸਮੇਂ ਤੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਸਐਸਪੀ ਬਠਿੰਡਾ ਮੈਡਮ ਜੀ ਨੂੰ ਬੇਨਤੀ ਕਰਦਾ ਕਿ ਗੁਰਮੇਲ ਸਿੰਘ ਉਰਫ ਬੱਬੂ ਪੁੱਤਰ ਸੁਖਦੇਵ ਸਿੰਘ, ਪਿੰਡ ਢੈਫੀ, ਅ, ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ, ਜਿਸ ਦੇ ਲਗਭਗ ਵੀਹ ਤੋਂ ਤੀਹ ਮਾਮਲੇ ਦਰਜ ਨੇ ਜੀ, ਜਿਹੜਾ ਗਊਆਂ ਦੀ ਤਸਕਰੀ ਕਰਦਾ ਹੈ, ਪਰ ਉਹ ਆਪ ਨਾਲ ਨਹੀਂ ਆਉਂਦਾ ਜੀ। ਜਿਹੜੇ ਲੋਕ ਨੇ ਜੀ, ਇਹ ਗਊਆਂ ਨੂੰ ਬੇਰਹਿਮੀ ਦੇ ਨਾਲ ਟਰੱਕ ਦੇ ਵਿੱਚ ਲੋਡ ਕਰਕੇ ਕੱਟਣ ਵੱਢਣ ਦੇ ਮਕਸਦ ਦੇ ਨਾਲ ਲੈ ਕੇ ਜਾਂਦੀ ਹੈ ਜੀ। ਦੇਖੋ ਜੀ, ਅਸੀਂ ਸਵੇਰੇ ਚਾਰ ਵਜੇ ਦੀ ਅ, ਗੱਡੀ ਫੜੀ ਹੈ ਜੀ, ਹਜੇ ਤੱਕ ਪੁਲਿਸ ਨੇ ਬਿਆਨ ਤੱਕ ਨਹੀਂ ਲਿਖੇ। ਦੂਜੀ ਗੱਲ ਇਹ ਹੈ ਵੀ ਇਹ ਇੰਨੀ ਬੇਰਹਿਮੀ ਦੇ ਨਾਲ ਅਸੀਂ ਇਹਨਾਂ ਨੂੰ ਲਾਹ ਵੀ ਨਹੀਂ ਸਕਦੇ ਪਰਚੇ ਤੋਂ ਪਹਿਲਾਂ, ਕਿਉਂ ਗਊਸ਼ਾਲਾ ਲੈ ਕੇ ਜਾਣਾ, ਮੈਡੀਕਲ ਹੋਣਾ, ਇਹਦੇ ਵਿੱਚ ਵੜ ਵੀ ਨਹੀਂ ਸਕਦੇ, ਕਿਉਂਕਿ ਇਹ ਬਹੁਤ ਹੀ ਬੇਰਹਿਮੀ ਦੇ ਨਾਲ ਠੁੱਸ ਠੁੱਸ ਕੇ ਇਹਦੇ ਵਿੱਚ ਭਰੀਆਂ ਹੋਈਆਂ, ਵਿੱਚ ਵੜਨ ਨੂੰ ਵੀ ਜਗ੍ਹਾ ਹੈ ਨਹੀਂ ਤੇ ਤਰਪਾਲ ਨਾਲ ਇਹ ਢੱਕਿਆ ਹੋਇਆ। ਸਾਨੂੰ ਤਾਂ ਤਰਪਾਲ ਵੀ ਪ੍ਰਸ਼ਾਸਨ ਅਜੇ ਖੋਲਣ ਦੇ ਨਹੀਂ ਰਿਹਾ ਜੀ। ਇਹ ਪ੍ਰਸ਼ਾਸਨ ਨੂੰ ਪਤਾ ਹੈ ਜੀ। ਚਾਰ ਤੋਂ ਲੈ ਕੇ ਚਾਰ ਘੰਟਿਆਂ ਦੀਆਂ, ਇਹ ਹੋ ਸਕਦਾ ਵੀ ਕੱਲ ਰਾਤ ਦੀਆਂ, ਕਦੋਂ ਦੀਆਂ ਭਰੀਆਂ, ਇਹ ਕੁਛ ਨਹੀਂ ਪਤਾ। ਸਾਨੂੰ ਗੁਪਤ ਸੂਚਨਾ ਦੇ ਆਧਾਰ ਤੇ ਫੜਿਆ ਤੇ ਤਸੱਦਦ ਹੈ ਜਿਹੜਾ ਉਹ ਬਹੁਤ ਅਤਿਆਚਾਰ ਗਊ ਵੰਸ਼ ਨਾਲ ਹੋ ਰਿਹਾ ਔਰ ਇੱਥੇ ਵੀ ਚਾਰ ਘੰਟਿਆਂ ਦਾ ਹੋ ਰਿਹਾ ਜੀ। ਕੋਲ ਇੱਥੇ ਜੀ ਸਾਡੇ ਹੀ ਗਰੁੱਪ ਦੀ ਅ, ਆਪਣਾ ਸਹਾਰਾ ਗਊਸ਼ਾਲਾ ਬਣੀ ਵੀ ਆ, ਉਹਨਾਂ ਦੇ ਪ੍ਰਧਾਨ ਹੈ ਟਵਿੰਕਲ ਜੀ, ਉਹਨਾਂ ਨਾਲ ਰਾਬਤਾ ਹੋਇਆ ਸੀਗਾ ਜੀ। ਉਹ ਕਹਿੰਦੇ ਇੱਥੇ ਲਾ ਦਿਓ, ਪਰ ਅਸੀਂ ਦੇਖਿਆ ਵੀ ਉਹਨਾਂ ਕੋਲੇ ਜਗ੍ਹਾ ਘੱਟ ਹੈ ਜੀ। ਤਾਂ ਦੇਖਦੇ ਹਾਂ ਪ੍ਰਸ਼ਾਸਨ ਜਿੱਥੇ ਕਹਿ ਰਿਹਾ ਜਾਂ ਰਾਮਪੁਰੇ ਲਾ ਦੇਵਾਂਗੇ ਜਾਂ ਇੱਥੇ ਪੰਚਾਇਤੀ ਗਊਸ਼ਾਲਾ ਹੈਗੀ ਆ, ਉੱਥੇ ਲਾ ਦੇਵਾਂਗੇ ਜੀ। ਸਾਡੀ ਮੰਗ ਤਾਂ ਇਹੀ ਹੈ ਵੀ ਜਿਹੜੇ ਬੁੱਚੜਾਂ ਦੇ ਖਿਲਾਫ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਔਰ ਐਸਐਸਪੀ ਬਠਿੰਡਾ ਨੂੰ ਵੀ, ਮੈਡਮ ਜੀ ਨੂੰ ਵੀ, ਜਿਹੜੇ ਇੰਨੇ ਇੰਨੇ ਪਰਚੇ ਆ, ਇਹ ਗਊਆਂ ਦੀ ਤਸਕਰੀ ਕਰਦੇ ਆ ਔਰ ਇਹਨਾਂ ਦੀ ਤਸਕਰੀ ਰੋਕੀ ਜਾਵੇ ਔਰ ਜਿਹੜਾ ਗਊ ਵੰਸ਼ ਬਜਾ ਅ, ਸੜਕਾਂ ਤੇ ਅ, ਘੁੰਮ ਰਿਹਾ ਗਊ ਵੰਸ਼ ਜੀ ਬੇਸਹਾਰਾ, ਉਹਨਾਂ ਨੂੰ ਜਿਹੜੀਆਂ ਸਰਕਾਰੀ ਗਊਸ਼ਾਲਾ ਬਣੀਆਂ ਵੀਆਂ ਉਹਨਾਂ ਦੇ ਵਿੱਚ ਇਕੱਠਾ ਕਰਕੇ ਛੱਡਿਆ ਜਾਵੇ, ਜਾ ਕੇ ਐਕਸੀਡੈਂਟਾਂ ਤੋਂ ਵੀ ਸਾਨੂੰ ਬਚਤ ਹੋ ਸਕਦੀ ਹੈ ਜੀ।
ਅੱਜ ਮਿਤੀ ਅਠਾਰਾਂ ਤਿੰਨ ਪੱਚੀ ਨੂੰ ਹੌਲਦਾਰ ਬਿੱਕਰ ਸਿੰਘ, ਚੌਂਕੀ ਭੁੱਚੋ ਨੂੰ ਇਤਲਾਹ ਮਿਲੀ ਸੀ ਕਿ ਕੁਝ ਵਿਅਕਤੀ, ਜਿਨ੍ਹਾਂ ਵਿੱਚ ਜਸਪਾਲ ਸਿੰਘ, ਗੁਰਮੇਲ ਸਿੰਘ, ਗਗਨਦੀਪ ਸਿੰਘ ਅਤੇ ਹਰ ਗੁਰਪ੍ਰੀਤ ਸਿੰਘ, ਅ, ਇੱਕ ਕੈਂਟਰ ਨੰਬਰ ਪੀ ਵੀ ਤੇਰਾਂ ਏ ਐਲ ਸਤਵੰਜਾ ਸੈਂਤੀ ਵਿੱਚ ਗਊਆਂ ਲੱਦ ਕੇ ਅ, ਕੱਟਣ ਵੱਢਣ ਦੇ ਮਕਸਦ ਨਾਲ ਲੈ- ਲੈ ਕੇ ਆ ਰਹੇ ਹਨ, ਜਿਸ ਤੇ ਹੌਲਦਾਰ ਬਿੱਕਰ ਸਿੰਘ ਨੇ ਅਮ, ਟੋਲ ਪਲਾਜ਼ਾ ਲਹਿਰਾ ਬੇਗਾ ਵਿਖੇ ਨਾਕਾ ਲਗਾ ਕੇ ਕੈਂਟਰ ਨੰਬਰ ਉਕਤ ਨੂੰ ਕਾਬੂ ਕਰਕੇ ਉਸ ਵਿੱਚੋਂ ਨੌ ਗਾਵਾਂ ਅ, ਤੇ ਚਾਰ ਢੱਠੇ ਹੈਗੇ ਜਿਹੜੇ ਬਰਾਮਦ ਕੀਤੇ ਤੇ ਮੁਕੱਦਮਾ ਨੰਬਰ ਪੈਂਤੀ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ।